ਮੌਨਸੂਨ ਦੀ ਬਾਰਿਸ਼ ਨੇ ਇੱਕ ਵਾਰ ਫਿਰ ਤੋਂ ਹਿਮਾਚਲ ਵਿੱਚ ਕਹਿਰ ਢਾਇਆ ਏ। ਹਿਮਾਚਲ ਪ੍ਰਦੇਸ਼ ਦੇ ਮੰਡੀ ਸ਼ਹਿਰ 'ਚ ਲੰਘੀ ਰਾਤ ਲੋੜ ਤੋਂ ਵੱਧ ਮੀਂਹ ਪੈਣ ਕਾਰਨ ਜੇਲ੍ਹ ਰੋਡ ਦੇ ਨਾਲ ਲੱਗਦੇ ਨਾਲੇ ਨੇ ਆਪਣਾ ਭਿਆਨਕ ਰੂਪ ਦਿਖਾਇਆ, ਜਿਸ ਵਿੱਚ 2 ਲੋਕਾਂ ਦੀ ਮੌਤ ਹੋ ਗਈ ਹੈ ਅਤੇ 3 ਲੋਕ ਅਜੇ ਵੀ ਲਾਪਤਾ ਨੇ। ਤੜਕਸਾਰ 3 ਵਜੇ ਨਾਲੇ ਦਾ ਪਾਣੀ ਲੋਕਾਂ ਦੇ ਘਰਾਂ 'ਚ ਦਾਖਲ ਹੋ ਗਿਆ। ਇੱਕ ਮਕਾਨ ਦੀ ਹੇਠਲੀ ਮੰਜ਼ਲ ਤੇ ਸੌ ਰਹੇ 15 ਲੋਕ ਗਾਰ ਵਿੱਚ ਫਸ ਗਏ। ਪੁਲਿਸ ਅਤੇ ਕੁਦਰਤੀ ਕਰੋਪੀ ਬਲ ਦੀਆਂ ਟੀਮਾਂ ਨੇ ਉਹਨਾਂ ਨੂੰ ਸੁਰੱਖਿਅਤ ਕੱਢਿਆ। ਮੰਡੀ ਸ਼ਹਿਰ ਦੇ ਵੱਖ-ਵੱਖ ਇਲਾਕਿਆਂ 'ਚ 25 ਤੋਂ ਵੱਧ ਗੱਡੀਆਂ ਬਰਸਾਤੀ ਪਾਣੀ 'ਚ ਘਿਰ ਗਈਆਂ। ਚੰਡੀਗੜ੍ਹ ਮਨਾਲੀ 4 ਲੇਨ ਕਈ ਥਾਵਾਂ ਉੱਤੇ ਆਵਾਜਾਈ ਬੰਦ ਹੋ ਗਈ। ਇਸ ਤੋਂ ਇਲਾਵਾ ਮੰਡੀ ਜੋਗਿੰਦਰ ਨਗਰ 4 ਲੇਨ ਵੀ ਲਵਾਂਡੀ ਪੁਲ ਨੇੜੇ ਜ਼ਮੀਨ ਖਿਸਕਣ ਕਾਰਨ ਬੰਦ ਹੋ ਗਈ ਹੈ। ਮੰਡੀ ਵਿੱਚ ਰਾਤ 1 ਵਜੇ ਤੋਂ ਭਾਰੀ ਮੀਂਹ ਪੈ ਰਿਹਾ ਹੈ। ਮੰਡੀ ਸ਼ਹਿਰ ਦੇ ਵਿੱਚੋਂ ਵਿੱਚ ਵਗਣ ਵਾਲੀ ਸੁਕੇਤੀ ਖੱਡ ਵੀ ਨੱਕੋ ਨੱਕ ਭਰੀ ਹੋਈ ਹੈ। ਉਸ ਦਾ ਪਾਣੀ ਅਤੇ ਮਲਬਾ ਖੱਡ ਦੇ ਨਾਲ ਲੱਗਦੇ ਕਈ ਘਰਾਂ ਵਿੱਚ ਦਾਖਲ ਹੋ ਗਿਆ। ਮੰਡੀ ਦੇ ਸਾਰੇ ਵਿੱਦਿਅਕ ਅਦਾਰਿਆਂ ਨੂੰ ਅੱਜ ਬੰਦ ਰੱਖਿਆ ਗਿਆ ਹੈ। ਇਸੇ ਦੌਰਾਨ ਦਿੱਲੀ, ਉੱਤਰਾਖੰਡ ਸਣੇ ਉੱਤਰ ਭਾਰਤ ਦੀਆਂ ਕਈ ਥਾਵਾਂ ਤੇ ਮੀਂਹ ਪੈ ਰਿਹਾ ਹੈ। ਬਾਰਿਸ਼ ਦੇ ਚੱਲਦਿਆਂ ਨੀਵੇਂ ਇਲਾਕਿਆਂ ਦੇ ਕੁਝ ਇੱਕ ਥਾਵਾਂ ਉੱਤੇ ਸੜਕਾਂ ਤੇ ਵੀ ਪਾਣੀ ਭਰ ਗਿਆ ਹੈ। ਪੰਜਾਬ ਵਿੱਚ ਵੀ ਕੁਝ ਜ਼ਿਲ੍ਹਿਆਂ 'ਚ ਰੁਕ-ਰੁਕ ਕੇ ਮੀਂਹ ਪੈ ਰਿਹਾ ਹੈ। ਮੌਸਮ ਵਿਭਾਗ ਨੇ 1 ਅਗਸਤ ਤੱਕ ਪੰਜਾਬ ਵਿੱਚ ਮੀਂਹ ਪੈਣ ਦੀ ਭਵਿੱਖਬਾਣੀ ਕੀਤੀ ਹੈ।